Mulazam Khabar ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰਜ਼ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੇ ਕਮਿਸ਼ਨ ਦੇ ਏਰੀਅਰਸ ਦੀ ਮੰਗ ਪੰਜਾਬ ਸਰਕਾਰ ਤੋਂ ਕਰ ਰਹੇ ਸੀ ਤੇ ਇਸ ਦੇ ਰਿਗਾਰਡਿੰਗ ਕੁਝ ਕੇਸ ਵੀ ਜਿਹੜੇ ਨੇ, ਪਟੀਸ਼ਨਸ ਜਿਹੜੀਆਂ ਨੇ ਫਾਈਲ ਕੀਤੀਆਂ ਗਈਆਂ ਸੀ ਹਾਈ ਕੋਰਟ ਦੇ ਵਿੱਚ। ਉੱਥੇ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਸੀ ਕਿ ਅਸੀਂ ਇੰਸਟਾਲਮੈਂਟਸ ਦੇ ਵਿੱਚ ਇਹਨਾਂ ਏਰੀਅਰਸ ਦੀ ਅਦਾਇਗੀ ਜਿਹੜੀ ਆ ਉਹ ਕਰਾਂਗੇ। ਤੇ ਹੁਣ ਦੋਸਤੋ, ਪਿਛਲੀ ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਦੀ ਕੈਬਨਿਟ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਕਿ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਜ਼ ਨੂੰ ਜਿਹੜਾ ਏਰੀਅਰਸ ਦੀ ਅਦਾਇਗੀ ਜਿਹੜੀ ਹੈ ਉਹ ਕੀਤੀ ਜਾਊਗੀ। ਤੇ ਇਹ ਅਦਾਇਗੀ ਜਿਹੜੀ ਹੈ ਉਹ ਕਿਵੇਂ-ਕਿਵੇਂ ਕਰਨੀ ਹੈ, ਇਸ ਦੇ ਰਿਗਾਰਡਿੰਗ ਪੰਜਾਬ ਸਰਕਾਰ ਦਾ ਲੈਟਰ ਜਿਹੜਾ ਹੈ ਉਹ ਇਸ਼ੂ ਹੋ ਚੁੱਕਿਆ ਹੈ। ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਆਫ ਫਾਈਨਾਂਸ ਵੱਲੋਂ ਇਹ ਲੈਟਰ ਇਸ਼ੂ ਕੀਤਾ ਗਿਆ ਤੇ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਦਾ ਇਹ ਲੈਟਰ ਹੈ। ਤੇ ਇਹ ਲੈਟਰ ਜਿਹੜਾ ਪੰਜਾਬ ਸਰਕਾਰ ਦਾ ਇਸ਼ੂ ਹੋਇਆ, ਇਹ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਤਨਖਾਹ, ਪੈਨਸ਼ਨ ਤੇ ਫੈਮਿਲੀ ਪੈਨਸ਼ਨ ਤੇ ਇਸ ਤੋਂ ਇਲਾਵਾ ਲੀਵ ਐਨਕੈਸ਼ਮੈਂਟ ਜਿਹੜੀ ਹੈ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਦੀ, ਇਸ ਦੀ ਅਦਾਇਗੀ ਜਿਹੜੀ ਹੈ ਉਹ ਪੰਜਾਬ ਸਟੇਟ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਕਰਨ ਦੀ ਇਹ ਲੈਟਰ ਗੱਲ ਕਰਦਾ ਹੈ। ਤਾਂ ਇਹ ਪੇ ਕਮਿਸ਼ਨ ਦੇ ਏਰੀਅਰਸ ਜਿਹੜੇ ਨੇ ਉਹ ਪੰਜਾਬ ਦੇ ਮੁਲਾਜ਼ਮਾਂ, ਪੈਨਸ਼ਨਰਾਂ ਤੇ ਫੈਮਿਲੀ ਪੈਨਸ਼ਨਰਾਂ ਨੂੰ ਜਿਹੜੇ ਨੇ ਅਦਾ ਕੀਤੇ ਜਾਣਗੇ। ਤੇ ਇਹਨਾਂ ਏਰੀਅਰਸ ਦੀ ਅਦਾਇਗੀ ਕਿਵੇਂ ਹੋਊਗੀ, ਉਸ ਦੇ ਵਿੱਚ ਦੋਸਤੋ ਦੱਸਿਆ ਗਿਆ ਕਿ ਇਹ ਅਦਾਇਗੀ ਜਿਹੜੀ ਹੈ ਉਹ ਸਭ ਤੋਂ ਪਹਿਲਾਂ ਪੈਨਸ਼ਨਰਸ ਨੂੰ ਕੀਤੀ ਜਾਊਗੀ। ਤੇ ਇਸ ਦੇ ਵਿੱਚ ਦੋਸਤੋ ਸਭ ਤੋਂ ਪਹਿਲਾ ਪੈਰਾ ਜਿਹੜਾ ਹੈਗਾ ਉਹ ਹੈ ਪੈਨਸ਼ਨਰਸ ਦਾ ਜਿਹੜੇ ਹੈਗੇ ਨੇ ਪਚਾਸੀ ਸਾਲ ਤੋਂ ਉੱਪਰ ਦੇ, ਜਿਨ੍ਹਾਂ ਦੀ ਉਮਰ ਪਚਾਸੀ ਸਾਲ ਤੋਂ ਜ਼ਿਆਦਾ ਸੀ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ। ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਜਿਹੜੇ ਵੀ ਪੈਨਸ਼ਨਰਸ ਦੀ ਉਮਰ ਪਚਾਸੀ ਸਾਲ ਤੋਂ ਜ਼ਿਆਦਾ ਹੋ ਚੁੱਕੀ ਸੀ, ਉਹਨਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਏਰੀਅਰਸ ਦੀ ਅਦਾਇਗੀ ਕੀਤੀ ਜਾਊਗੀ। ਤੇ ਇਹ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਦੋਸਤੋ, ਇਸ ਏਰੀਅਰ ਦੇ ਵਿੱਚ ਜਿਹੜਾ D A ਹੈ ਜਾਂ D R pensioners ਦੇ ਕੇਸ ਦੇ ਵਿੱਚ ਆਪਾਂ ਕਹਿ ਲਈਏ, ਇਹ ਇਨਕਲੂਡਡ ਹੈ। ਤੇ ਇਹ ਅਦਾਇਗੀ ਜਿਹੜੀ ਹੈ ਉਹ ਦੋ ਬਰਾਬਰ ਦੇ ਇੰਸਟਾਲਮੈਂਟਸ ਦੇ ਵਿੱਚ ਕੀਤੀ ਜਾਊਗੀ। ਦੋ ਬਰਾਬਰ ਦੀਆਂ ਕਿਸ਼ਤਾਂ ਦਿੱਤੀਆਂ ਜਾਣਗੀਆਂ, ਫਰਵਰੀ ਦੋ ਹਜ਼ਾਰ ਪੱਚੀ ਤੇ ਮਾਰਚ ਦੋ ਹਜ਼ਾਰ ਪੱਚੀ ਨੂੰ ਇਹ ਅਦਾਇਗੀ ਜਿਹੜੀ ਹੈ ਪੈਨਸ਼ਨਰਸ ਤੇ ਫੈਮਿਲੀ ਪੈਨਸ਼ਨਰਸ ਜਿਨ੍ਹਾਂ ਦੀ ਵੀ ਉਮਰ ਪਚਾਸੀ ਸਾਲ ਤੋਂ ਜ਼ਿਆਦਾ ਸੀ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੱਕ। ਤੇ ਜੇ ਕਿਸੇ ਕੇਸ ਦੇ ਵਿੱਚ ਪੈਨਸ਼ਨਰ ਦੀ ਮੌਤ ਹੋ ਚੁੱਕੀ ਹੈ ਜਾਂ ਫੈਮਿਲੀ ਪੈਨਸ਼ਨਰ ਦੀ ਮੌਤ ਹੋ ਚੁੱਕੀ ਹੈ, ਤਾਂ ਉਹਨਾਂ ਦੇ ਲੀਗਲ ਹੇਅਰਸ ਜਿਹੜੇ ਹੈਗੇ ਨੇ ਉਹਨਾਂ ਨੂੰ ਇਸ ਦੀ ਅਦਾਇਗੀ ਕੀਤੀ ਜਾਊਗੀ। ਅੱਗੇ ਦੋਸਤੋ ਆ ਜਾਂਦੇ ਨੇ ਉਹ ਪੈਨਸ਼ਨਰ ਜਿਨ੍ਹਾਂ ਦੀ ਉਮਰ ਪਚੱਤਰ ਸਾਲ ਤੋਂ ਪਚਾਸੀ ਸਾਲ ਦੇ ਦਰਮਿਆਨ ਸੀ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੱਕ। ਇਹਨਾਂ ਪੈਨਸ਼ਨਰਸ ਨੂੰ ਜਿਹੜੀ ਅਦਾਇਗੀ ਹੈ ਉਹ ਬਾਰਾਂ ਬਰਾਬਰ ਕਿਸ਼ਤਾਂ ਦੇ ਵਿੱਚ ਕੀਤੀ ਜਾਊਗੀ। ਮੰਥਲੀ ਇੰਸਟਾਲਮੈਂਟਸ ਹੋਣਗੇ ਇਹ ਬਾਰਾਂ, ਤੇ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਮਾਰਚ ਦੋ ਹਜ਼ਾਰ ਛੱਬੀ ਤੱਕ ਇਹਨਾਂ ਦੀ ਅਦਾਇਗੀ ਜਿਹੜੀ ਹੈ ਕੀਤੀ ਜਾਊਗੀ। ਚਾਹੇ ਕੋਈ ਪੈਨਸ਼ਨਰ ਹੈ ਜਾਂ ਫੈਮਿਲੀ ਪੈਨਸ਼ਨਰ ਹੈ, ਜੇ ਉਹਨਾਂ ਦੀ ਮੌਤ ਹੋ ਚੁੱਕੀ ਹੈ ਤਾਂ ਉਸ ਕੇਸ ਦੇ ਵਿੱਚ ਉਹਨਾਂ ਦੇ ਜਿਹੜੇ ਵਾਰਿਸ ਨੇ ਉਹਨਾਂ ਨੂੰ ਇਸ ਦੀ ਅਦਾਇਗੀ ਜਿਹੜੀ ਹੈ ਕੀਤੀ ਜਾਊਗੀ। ਅੱਗੇ ਦੋਸਤੋ ਆ ਜਾਂਦੇ ਨੇ ਉਹ ਪੈਨਸ਼ਨਰਜ਼ ਜਿਨ੍ਹਾਂ ਦੀ ਉਮਰ ਜਿਹੜੀ ਹੈ ਉਹ ਪਚੱਤਰ ਸਾਲ ਤੋਂ ਥੱਲੇ ਹੈ। ਇਹਨਾਂ ਨੂੰ ਇਸ Pay Commission ਦੇ ਏਰੀਅਰਸ ਜਿਹੜੇ ਨੇ, ਇਨਕਲੂਡਿੰਗ D A, ਇਹ ਜਿਹੜੀ ਅਦਾਇਗੀ ਹੈ ਉਹ ਬਿਆਲੀ ਮੰਥਲੀ ਇੰਸਟਾਲਮੈਂਟਸ ਦੇ ਵਿੱਚ ਕੀਤੀ ਜਾਊਗੀ। ਬਿਆਲੀ ਮਹੀਨੇ ਦੀਆਂ ਕਿਸ਼ਤਾਂ ਜਿਹੜੀਆਂ ਨੇ ਉਹ ਬਣਨਗੀਆਂ ਪਚੱਤਰ ਸਾਲ ਤੋਂ ਥੱਲੇ ਦੇ ਪੈਨਸ਼ਨਰਸ ਵਾਸਤੇ। ਤੇ ਇਹ ਕਿਸ਼ਤਾਂ ਕਿਵੇਂ ਹੋਣਗੀਆਂ ਦੋਸਤੋ? ਸਾਲ ਦੋ ਹਜ਼ਾਰ ਸੋਲਾਂ ਤੇ ਸਤਾਰਾਂ ਇਸ ਦੇ ਦਰਮਿਆਨ ਦੀ ਜਿਹੜੀ ਪੇਮੈਂਟ ਹੋਊਗੀ, ਉਹਦੀਆਂ ਪੰਦਰਾਂ ਇੰਸਟਾਲਮੈਂਟਸ ਕੀਤੀਆਂ ਜਾਣਗੀਆਂ। ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹ ਸਟਾਰਟ ਹੋਣਗੀਆਂ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਅਠਾਰਾਂ ਤੋਂ ਉੱਨੀ ਤੱਕ ਦਾ ਜਿਹੜਾ ਏਰੀਅਰ ਹੈ, ਇਹ ਅਠਾਰਾਂ ਕਿਸ਼ਤਾਂ ਦੇ ਵਿੱਚ ਪੇ ਕੀਤਾ ਜਾਊਗਾ ਤੇ ਇਹ ਜਿਹੜੀਆਂ ਕਿਸ਼ਤਾਂ ਨੇ, ਪੇਮੈਂਟ ਜਿਹੜੀ ਹੈ, ਇਹ ਜੁਲਾਈ ਦੋ ਹਜ਼ਾਰ ਛੱਬੀ ਦੇ ਵਿੱਚ ਸ਼ੁਰੂ ਹੋਣਗੀਆਂ। ਅੱਗੇ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਇੱਕੀ ਤੱਕ ਦਾ ਜਿਹੜਾ ਏਰੀਅਰ ਹੈ, ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਦਾ, ਇਹ ਜਿਹੜੇ ਏਰੀਅਰ ਨੇ ਇਹਨਾਂ ਦੀ ਅਦਾਇਗੀ ਨੌਂ ਕਿਸ਼ਤਾਂ ਦੇ ਵਿੱਚ ਕੀਤੀ ਜਾਊਗੀ ਤੇ ਇਹ ਜਿਹੜੀ ਅਦਾਇਗੀ ਹੈ ਦੋਸਤੋ, ਜਨਵਰੀ ਦੋ ਹਜ਼ਾਰ ਅਠਾਈ ਦੇ ਵਿੱਚ ਸਟਾਰਟ ਕੀਤੀ ਜਾਊਗੀ। ਤੇ ਅੱਗੇ ਦੋਸਤੋ ਦੇਖਦੇ ਹਾਂ, ਇਹ ਏਰੀਅਰਸ ਨੇ ਜਿਹੜੇ ਉਹ ਲੀਵ ਐਨਕੈਸ਼ਮੈਂਟ ਦੇ। ਜਿਹੜੇ ਵੀ ਗਵਰਨਮੈਂਟ EMPLOYEES ਦੋਸਤੋ ਰਿਟਾਇਰ ਹੋਏ ਨੇ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਤੀਹ ਜੂਨ ਦੋ ਹਜ਼ਾਰ ਇੱਕੀ ਦੇ ਪੀਰੀਅਡ ਦੇ ਦੌਰਾਨ, ਇਹ ਜਿਹੜੇ EMPLOYEES retire ਹੋਏ ਨੇ, ਇਹਨਾਂ ਨੂੰ ਜਿਹੜੀ ਲੀਵ ਐਨਕੈਸ਼ਮੈਂਟ ਦੀ ਜਿਹੜੀ ਪੇਮੈਂਟ ਹੈ, ਇਹਨਾਂ ਦੇ ਜਿਹੜੇ ਏਰੀਅਰਸ ਨੇ ਉਹ ਚਾਰ ਛਮਾਹੀ ਜਿਹੜੀ ਇੰਸਟਾਲਮੈਂਟਸ ਨੇ, ਛੇ ਮੰਥਲੀ ਇੰਸਟਾਲਮੈਂਟਸ ਦੇ ਵਿੱਚ ਇਹਨਾਂ ਨੂੰ ਪੇ ਕੀਤਾ ਜਾਊਗਾ। ਪਹਿਲੀ ਜਿਹੜੀ ਕਿਸ਼ਤ ਹੈ ਉਹ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ, ਉਸ ਤੋਂ ਬਾਅਦ ਅਕਤੂਬਰ ਦੋ ਹਜ਼ਾਰ ਪੱਚੀ, ਫਿਰ ਅਪ੍ਰੈਲ ਦੋ ਹਜ਼ਾਰ ਛੱਬੀ, ਫਿਰ ਅਕਤੂਬਰ ਦੋ ਹਜ਼ਾਰ ਛੱਬੀ। ਇਸ ਤਰ੍ਹਾਂ ਇਹਨਾਂ ਦੀਆਂ ਚਾਰ ਕਿਸ਼ਤਾਂ ਦੇ ਵਿੱਚ ਅਦਾਇਗੀ ਕੀਤੀ ਜਾਊਗੀ ਤੇ ਇਹ ਛਮਾਹੀ ਕਿਸ਼ਤਾਂ ਹੋਣਗੀਆਂ। ਇਸ ਤੋਂ ਬਾਅਦ ਦੋਸਤੋ ਗੱਲ ਕਰਦੇ ਹਾਂ ਗਵਰਨਮੈਂਟ EMPLOYEES ਦੀ। ਜਿਹੜੇ ਗਵਰਨਮੈਂਟ EMPLOYEES ਨੇ, ਵਰਕਿੰਗ ਨੇ, ਉਹਨਾਂ ਨੂੰ ਇਸ Pay Commission ਦੀ ਅਦਾਇਗੀ D A ਦੇ ਸਮੇਤ ਇਹ ਕਿਵੇਂ ਕੀਤੀ ਜਾਊਗੀ? ਤਾਂ ਗਵਰਨਮੈਂਟ EMPLOYEES ਦੇ ਕੇਸ ਦੇ ਵਿੱਚ ਦੋਸਤੋ ਇਹਨਾਂ Pay Commission ਦੇ ਏਰੀਅਰਸ ਦੀ ਜਿਹੜੀ ਅਦਾਇਗੀ ਹੈ ਉਹ ਛੱਤੀ ਮਹੀਨਿਆਂ ਦੀਆਂ ਇੰਸਟਾਲਮੈਂਟ ਦੇ ਵਿੱਚ ਕੀਤੀ ਜਾਊਗੀ। ਅੱਗੇ ਟੇਬਲ ਦੇ ਵਿੱਚ ਸਮਝਾਇਆ ਹੋਇਆ ਹੈ ਕਿ ਦੋ ਹਜ਼ਾਰ ਸੋਲਾਂ ਦੇ ਸਾਲ ਵਾਸਤੇ ਜਿਹੜੇ ਇੰਸਟਾਲਮੈਂਟਸ ਬਣਦੇ ਨੇ ਉਹ ਬਾਰਾਂ ਬਣਦੇ ਨੇ। ਦੋ ਹਜ਼ਾਰ ਸੋਲਾਂ ਦੇ ਸਾਲ ਦਾ ਜਿਹੜਾ ਏਰੀਅਰ ਹੈ ਉਹ ਬਾਰਾਂ ਇੰਸਟਾਲਮੈਂਟਸ ਦੇ ਵਿੱਚ ਪੇ ਕੀਤਾ ਜਾਊਗਾ ਤੇ ਇਹ ਇੰਸਟਾਲਮੈਂਟਸ ਦੀ ਜਿਹੜੀ ਪੇਮੈਂਟ ਹੈ ਇਹ ਅਪ੍ਰੈਲ ਦੋ ਹਜ਼ਾਰ ਛੱਬੀ ਦੇ ਵਿੱਚ ਸਟਾਰਟ ਹੋਊਗੀ। ਤਾਂ ਦੋਸਤੋ ਮੁਲਾਜ਼ਮਾਂ ਨੂੰ ਹਲੇ ਇੰਤਜ਼ਾਰ ਕਰਨਾ ਪਊਗਾ ਪਹਿਲੀ ਇੰਸਟਾਲਮੈਂਟ ਵਾਸਤੇ ਵੀ, ਇਹ ਅਪ੍ਰੈਲ ਦੋ ਹਜ਼ਾਰ ਛੱਬੀ ਦੇ ਵਿੱਚ ਜਾ ਕੇ ਸਟਾਰਟ ਹੋਊਗੀ। ਉਸ ਤੋਂ ਬਾਅਦ ਸਾਲ ਦੋ ਹਜ਼ਾਰ ਸਤਾਰਾਂ, ਅਠਾਰਾਂ, ਉੱਨੀ, ਵੀਹ ਤੇ ਇੱਕੀ, ਇੱਕੀ ਦੇ ਕੇਸ ਦੇ ਵਿੱਚ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਦਾ, ਇਹਨਾਂ ਸਾਲਾਂ ਦੀ ਜਿਹੜੀ ਇੰਸਟਾਲਮੈਂਟ ਹੈ, ਇਹਨਾਂ ਸਾਲਾਂ ਦੇ ਜਿਹੜੇ ਏਰੀਅਰਸ ਨੇ ਇਹ ਚੌਵੀ ਕਿਸ਼ਤਾਂ ਦੇ ਵਿੱਚ ਪੇ ਕੀਤੇ ਜਾਣਗੇ ਤੇ ਇਹਨਾਂ ਦੀ ਜਿਹੜੀ ਅਦਾਇਗੀ ਹੈ ਉਹ ਅਪ੍ਰੈਲ ਦੋ ਹਜ਼ਾਰ ਸਤਾਈ ਤੋਂ ਸਟਾਰਟ ਹੋਊਗੀ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਦੋਸਤੋ ਕਿ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਜੇ ਕੋਈ ਕਰਮਚਾਰੀ ਰਿਕਰੂਟ ਹੋਇਆ ਜਾਂ ਸਾਲ ਦੋ ਹਜ਼ਾਰ ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ ਦੇ ਵਿੱਚ ਕੋਈ ਕਰਮਚਾਰੀ ਰਿਕਰੂਟ ਹੋਇਆ, ਤਾਂ ਇਸ ਟੇਬਲ ਦੇ ਵਿੱਚ ਦੱਸੀਆਂ ਡੇਟਸ ਦੇ ਅਕੋਰਡਿੰਗਲੀ ਹੀ ਉਹਨਾਂ ਦੀ ਜਿਹੜੀ ਏਰੀਅਰਸ ਦੀ ਪੇਮੈਂਟ ਹੈ ਉਹ ਕੀਤੀ ਜਾਊਗੀ। ਅੱਗੇ ਦੋਸਤੋ ਸਰਕਾਰ ਨੇ ਕਲੈਰੀਫਾਈ ਕੀਤਾ ਹੈ ਕਿ ਜਿਹੜਾ D A ਦੇ ਵਿੱਚ ਵਾਧਾ ਹੋਇਆ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਲੈ ਕੇ ਇਕੱਤੀ ਤਿੰਨ ਦੋ ਹਜ਼ਾਰ ਚੌਵੀ ਤੱਕ, D A ਦੇ ਵਿੱਚ ਜਿੰਨੇ ਵੀ ਵਾਧੇ ਹੋਏ ਨੇ, ਤੁਹਾਨੂੰ ਧਿਆਨ 'ਚ ਹੋਊਗਾ ਕਿ ਇਹਨਾਂ D A ਦੀ ਜਿਹੜੀ ਏਰੀਅਰਸ ਦੀ ਅਦਾਇਗੀ ਹੈ ਉਹ ਸਰਕਾਰ ਨੇ ਨਹੀਂ ਕੀਤੀ।
ਤੁਰੰਤ ਪ੍ਰਭਾਵ ਤੋਂ ਇਹ ਡੀਏ ਲਾਗੂ ਕੀਤਾ ਗਿਆ ਸੀ, ਪਰ ਪਿਛਲਾ ਜਿਹੜਾ ਬਕਾਇਆ ਸੀ ਉਸ ਦੀ ਅਦਾਇਗੀ ਹਲੇ ਪੈਂਡਿੰਗ ਹੈ ਮੁਲਾਜ਼ਮਾਂ ਨੂੰ ਵੀ ਤੇ ਪੈਨਸ਼ਨਰਾਂ ਨੂੰ ਵੀ। ਤਾਂ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਲੈ ਕੇ ਇਕੱਤੀ ਤਿੰਨ ਦੋ ਹਜ਼ਾਰ ਚੌਵੀ ਤੱਕ ਦਾ ਜਿਹੜਾ ਡੀਏ ਜਾਂ ਡੀਆਰ ਹੈ, ਇਸ ਦੀ ਅਦਾਇਗੀ ਦੇ ਬਾਰੇ ਪੰਜਾਬ ਸਰਕਾਰ ਛੇਵੇਂ ਤਨਖਾਹ ਕਮਿਸ਼ਨ ਦੇ ਏਰੀਅਰ ਦੇਣ ਤੋਂ ਬਾਅਦ ਜਿਹੜਾ ਹੈ ਉਹ ਵਿਉਂਤਬੰਦੀ ਕਰੂਗੀ ਤੇ ਇਹ ਜਿਹੜੀ ਅਦਾਇਗੀ ਹੈ ਇਹ ਵੀ ਇੰਸਟਾਲਮੈਂਟਸ ਦੇ ਵਿੱਚ ਦਿੱਤੀ ਜਾਊਗੀ। ਹਾਲਾਂਕਿ ਇੱਥੇ ਇਹ ਵੀ ਮੈਂਸ਼ਨ ਕੀਤਾ ਸਰਕਾਰ ਨੇ ਕਿ ਗਵਰਨਮੈਂਟ ਦੇ ਜਿਹੜੇ ਰਿਸੋਰਸਸ ਨੇ, ਫਾਈਨੈਂਸ਼ੀਅਲ ਰਿਸੋਰਸਸ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਜੇ ਸਟੇਟ ਦੀ ਹਾਲਾਤ ਸੁਧਰਦੇ ਹੈ ਤਾਂ ਇਹ ਪੇਮੈਂਟ ਜਿਹੜੀ ਹੈ ਉਹ ਪਹਿਲਾਂ ਵੀ ਕੀਤੀ ਜਾ ਸਕਦੀ ਹੈ। ਤਾਂ ਇਸ ਤਰ੍ਹਾਂ ਦੋਸਤੋ, Pay Commission ਦੇ ਜਿਹੜੇ arrears ਨੇ ਇਹਨਾਂ ਦੀ ਅਦਾਇਗੀ ਦੇ ਵਿੱਚ ਹਲੇ ਬਹੁਤ ਸਮਾਂ ਲੱਗਣ ਵਾਲਾ ਹੈ ਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਕਾਫੀ ਲੰਬੀ ਉਡੀਕ ਕਰਨੀ ਪੈ ਸਕਦੀ ਹੈ ਇਹਨਾਂ arrears ਦੀ ਪੂਰੀ ਤਰ੍ਹਾਂ ਅਦਾਇਗੀ ਹੋਣ ਦੇ ਵਿੱਚ। ਹਾਲਾਂਕਿ ਪੰਜਾਬ ਸਰਕਾਰ ਨੇ ਇਸ ਦੇ ਵਿੱਚ ਵੱਡੀ ਉਮਰ ਦੇ ਜਿਹੜੇ ਪੈਨਸ਼ਨਰਸ ਨੇ ਉਹਨਾਂ ਦਾ ਖਾਸ ਧਿਆਨ ਰੱਖਿਆ। ਹਾਈ ਕੋਰਟ ਦੇ ਵਿੱਚ ਫਾਈਲ ਕੀਤੀਆਂ ਗਈਆਂ ਪਟੀਸ਼ਨਸ ਜਿਹੜੀਆਂ ਨੇ ਉਹ ਇਸ ਦੇ ਵਿੱਚ ਕਾਫੀ ਉਹਨਾਂ ਨੇ ਅਹਿਮ ਰੋਲ ਅਦਾ ਕੀਤਾ ਹੈ। ਪੰਜਾਬ ਸਰਕਾਰ ਦੇ ਉੱਪਰ ਕਾਫੀ ਪ੍ਰੈਸ਼ਰ ਬਣਾਉਣ ਦਾ ਕੰਮ ਇਹਨਾਂ ਪਟੀਸ਼ਨਸ ਨੇ ਕੀਤਾ ਹੈ। ਇਸ ਤੋਂ ਬਾਅਦ ਹੀ ਪੰਜਾਬ ਸਰਕਾਰ ਨੇ ਇਹਨਾਂ arrears ਦੀ ਅਦਾਇਗੀ ਦਾ ਫੈਸਲਾ ਜਿਹੜਾ ਹੈ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਾਸਤੇ ਲਿਆ ਹੈ। ਹਾਲਾਂਕਿ ਮੁਲਾਜ਼ਮਾਂ ਨੂੰ ਹਲੇ ਇਸ ਦੀ ਕਾਫੀ ਜ਼ਿਆਦਾ ਵੇਟ ਕਰਨੀ ਪਊਗੀ, ਦੋ ਹਜ਼ਾਰ ਛੱਬੀ ਦੇ ਵਿੱਚ ਇਹਨਾਂ ਦੀ ਪੇਮੈਂਟ ਜਿਹੜੀ ਹੈ ਸਟਾਰਟ ਕੀਤੀ ਜਾਊਗੀ। ਤਾਂ ਅੱਜ ਦੇ ਲਈ ਦੋਸਤੋ ਬਸ ਇੰਨਾ ਹੀ, ਮਿਲਦੇ ਹਾਂ ਅਗਲੇ ਕਿਸੇ ਹੋਰ ਜਾਣਕਾਰੀ ਭਰਪੂਰ ਵੀਡੀਓ ਦੇ ਵਿੱਚ। ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਨਾਲ ਜੁੜੇ ਸਾਰੇ ਅਪਡੇਟਸ, ਸਾਰੀਆਂ ਨਿਊਜ਼ ਪਾਉਣ ਦੇ ਲਈ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ ਤੇ ਬੈਲ ਨੋਟੀਫਿਕੇਸ਼ਨ ਜਿਹੜੀ ਹੈ ਉਸ ਦੇ ਵਿੱਚ ਆਲ ਨੋਟੀਫਿਕੇਸ਼ਨ ਨੂੰ ਕਲਿੱਕ ਕਰ ਲਓ ਤਾਂ ਕਿ ਕੋਈ ਵੀ ਕੰਮ ਦੀ ਖਬਰ ਤੁਸੀਂ ਮਿਸ ਨਾ ਕਰ ਦੋ। ਤੇ ਜੇ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ ਦਾ ਬਟਨ ਜ਼ਰੂਰ ਦੱਬ ਦਿਆ ਕਰੋ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।